ਦੋਸਤ ਪਿੰਡ ਭਰਥਲੇ ਦੋਸਤਾਂ ਨੇ ਬੁਲਾਇਆ, ਜਿਹੜੀ ਅੱਜ ਕੱਲ੍ਹ ਤਰਾਸਦੀ ਆ, ਰੁੱਖ ਅੱਗੇ ਘਟ ਰਹੇ ਨੇ, ਹਨਾ। ਅੱਜ ਕਹਿੰਦੇ ਵੀ ਅੱਗ ਲਾਤੀ, ਹਜੇ ਤੱਕ ਇਹ ਨਹੀਂ ਪਤਾ ਵੀ ਕਿਹਨੇ ਅੱਗ ਲਾਈ ਆ ਇਹ। ਤੁਹਾਨੂੰ ਇਹ ਮਾਹੌਲ ਦਿਖਾ ਦਿੰਦੇ ਆ, ਜਿਹੜੀ ਰੁੱਖ ਨੇ, ਦਰਖਤ ਨੇ, ਇਹ ਜੜ੍ਹਾਂ 'ਚ ਇਹਨਾਂ ਨੂੰ ਸੇਕ ਲਾਤਾ। ਅੱਜ ਕੱਲ੍ਹ ਊਂ ਵੀ ਅੱਗ ਵਰ੍ਹਦੀ ਆ ਉੱਪਰੋਂ, ਤੇ ਕੁਛ ਰੁੱਖਾਂ ਦੇ ਜੜ੍ਹਾਂ 'ਚ ਸੇਕ ਲਾਉਣਾ ਮਤਲਬ ਰੁੱਖਾਂ ਨੂੰ ਖਤਮ ਕਰਨ ਦਾ ਇੱਕ ਹੈਗਾ ਵਾ। ਜਦ ਕਿ ਮੈਨੂੰ ਇੰਨਾ ਕੁ ਪਤਾ ਵੀ ਇੱਕ ਕਾਨੂੰਨ ਹੈਗਾ ਵੀ ਤੁਸੀਂ ਦਰਖਤ ਪੱਟ ਨਹੀਂ ਸਕਦੇ ਹੈਗੇ, ਤਬਾਹ ਨਹੀਂ ਕਰ ਸਕਦੇ ਹੈਗੇ, ਪਰਮਿਸ਼ਨ ਲੈਣੀ ਪੈਂਦੀ ਹੈ ਸਰਕਾਰ ਦੀ। ਪਰ ਆਪਾਂ ਜੇ ਦੇਖਦੇ ਹਾਂ ਭਰਥਲੇ ਨੂੰ ਪਿੰਡ ਨੂੰ ਜਿਹੜੀ ਸੜਕ ਜਾਂਦੀ ਆ, ਉੱਥੇ ਆਹ ਹਾਲ ਕੀਤਾ ਹੋਇਆ। ਇਹਦੇ ਵਿੱਚ ਆਪਾਂ ਇੱਕ ਹੋਰ ਵੀ ਚੀਜ਼ ਦੇਖਦੇ ਹਾਂ ਵੀ ਖੇਤ ਦੇ ਵਿੱਚ ਜਿਹੜਾ ਹਰਾ ਖੜਾ ਵਾ ਨਾ, ਇਹ ਇਹ ਮੇਰਾ ਖਿਆਲ ਬਾਜਰਾ ਬੂਝਿਆਂ ਵਾਲਾ, ਉਹ ਵੀ ਫੁਕਿਆ ਆ। ਸੇਕ ਇੱਥੇ ਤੱਕ ਆ ਰਿਹਾ ਹਜੇ ਤੱਕ। ਪਹਿਲਾਂ ਲੰਬੀ ਲਾਟ ਨਿਕਲੀ ਹੋਊਗੀ, ਜਾਨੂੰ ਦੋਸਤਾਂ ਨੇ ਬੁਲਾਇਆ, ਜਾਨੂੰ ਜਿਹੜੀ ਅੱਗ ਇਹ ਬੁਝ ਚੁੱਕੀ ਆ, ਹਨਾ। ਇਹ ਇਹਨਾਂ ਨੇ ਦੱਸੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਵੀ ਮਤਲਬ ਇਹਨਾਂ ਨੇ ਕਾਲ ਕੀਤੀ ਆ। ਹੁਣ ਤੁਹਾਡੇ ਸਾਹਮਣੇ ਆ ਵੀ ਕਿੰਨੇ ਰੁੱਖਾਂ ਦੀਆਂ ਜੜ੍ਹਾਂ ਦੇ ਵਿੱਚ ਡਾਢਾ ਸੇਕ ਦੇ ਦਿੱਤਾ ਗਿਆ ਵਾ। ਤੇ ਇੱਕ ਹੋਰ ਚੀਜ਼ ਤੁਹਾਨੂੰ ਦਿਖਾ ਦਵਾਂ, ਇੱਕ ਦਰਖਤ ਵੱਢਿਆ ਵੀ ਹੋਇਆ ਆ। ਇਹ ਕਿਹਨੇ ਵੱਢਿਆ, ਕਿਹੜਾ ਕਾਨੂੰਨ ਆ ਇਹਨੂੰ ਕੱਟਣ ਦਾ? ਆਹ ਦੇਖੋ, ਕਾਫੀ ਲੰਬੇ ਉਹਦੇ ਵਿੱਚ ਹੈਗੀ ਆ, ਹਨਾ। ਹੁਣ ਆਪਾਂ ਗੱਲ ਕਰਦੇ ਹਾਂ ਜਾ ਕੇ ਜਿਹੜੇ ਪਿੰਡ ਵਾਲਿਆਂ ਨੇ ਬੁਲਾਇਆ ਵਾ, ਪਿੰਡ ਵਾਲਿਆਂ ਨੇ ਗੱਲ ਕੀਤੀ ਆ, ਉਹ ਸਾਹਮਣੇ ਖੜੇ ਨੇ, ਦੇਖਦੇ ਨੇ ਕੀ ਕਹਿੰਦੇ ਨੇ ਉਹ ਇਸ ਬਾਰੇ, ਕਿਵੇਂ ਆ। ਖੈਰ ਇੱਕ ਗੱਲ ਆ ਵੀ ਸੜਕ ਤੇ ਰੁੱਖਾਂ ਦੀ ਛਾਂ ਕਰਕੇ ਕਾਫੀ ਮੌਸਮ ਵਧੀਆ ਜਿਹਾ ਸੀਗਾ ਇੱਥੇ, ਵੀ ਧੁੱਪ ਜ਼ਿਆਦਾ ਤੰਗ ਨਹੀਂ ਕਰਦੀ ਹੈਗੀ। ਪਰ ਜਿਹੜਾ ਹਾਲਾਤ ਨੇ, ਦਰਖਤ ਖਤਮ ਹੋ ਗਏ, ਜਿਹੜੀ ਕੰਕਰੀਟ ਆ, ਇਹਦਾ ਤਾਪਮਾਨ ਵਧਣਾ, ਇਹਦਾ ਸੇਕ ਵਧਣਾ। ਸੇਕ ਵਧਣ ਨਾਲ ਅੱਜ ਕੱਲ੍ਹ ਰੌਲਾ ਪੈ ਰਿਹਾ ਵੀ ਏਸੀਆਂ ਦੇ ਕੰਪਰੈਸ਼ਰ ਫਟਣ ਲੱਗ ਗਏ, ਟੈਂਪਰੇਚਰ ਪੰਤਾਲੀ ਪਚਵੰਜਾ ਤੱਕ ਜਾਣ ਲੱਗ ਗਿਆ। ਉਹ ਇਹਨਾਂ ਰੁੱਖਾਂ ਦੀ ਘਾਟ ਕਰਕੇ ਹੀ ਆ, ਇਹਨਾਂ ਰੁੱਖਾਂ ਨੂੰ ਫੂਕਣ ਕਰਕੇ ਹੀ ਆ, ਰੁੱਖਾਂ ਨੂੰ ਖਤਮ ਕਰ ਕਰਕੇ ਹੀ ਆ। ਆਪਾਂ ਗੱਲ ਕਰਦੇ ਆ, ਕੁਛ ਕੁ ਪਿੰਡ ਵਾਲੇ ਖੜੇ ਆ। ਦੋਸਤ, ਕੀ ਹਾਲ ਚਾਲ ਆ?
ਹਾਂ ਦੋਸਤੋ, ਬੁਲਾਇਆ ਸੀ ਕਿਵੇਂ, ਕੀ ਅੱਗ ਦਾ ਕੀ ਸੀਨ ਰਿਹਾ ਇਹ?
ਹਾਂਜੀ ਹਾਂਜੀ, ਇਹ ਅਸੀਂ ਨਾ ਹੁਣੇ ਹੁਣੇ ਸਮਰਾਲੇ ਤੋਂ ਆਏ ਆ, ਬਾਬਾ ਜੀ ਨਾਲ ਦਵਾਈ ਲਵਾ ਕੇ ਆਏ ਸੀ।
ਜੀ।
ਅਸੀਂ ਮੈਂ ਦੇਖਿਆ ਤਾਂ ਇੱਥੇ ਅੱਗ ਲੱਗੀ ਹੋਈ ਸੀ ਤੇ ਇਹ ਖਾਸੇ ਬੂਟਿਆਂ ਦੇ ਥੱਲੇ ਸੇਕ ਲੱਗੇ ਹੋਏ ਨੇ ਤੇ ਉੱਤੇ ਪੱਤੇ ਵੀ ਇਹਨਾਂ ਦੇ ਮੁਰਝਾ ਗਏ ਕੁਝ ਬੂਟਿਆਂ ਦੇ, ਤਾਂ ਇੰਨੀ ਜ਼ੋਰ ਨਾਲ ਸੇਕ ਲੱਗਿਆ ਹੋਇਆ।
ਜੀ। ਜੀ।
ਹੁਣ ਇਹ ਲਾਉਣ ਵਾਲਾ ਕੌਣ ਹੈ, ਅਜੇ ਤੱਕ ਇਹ ਨਹੀਂ ਪਤਾ ਲੱਗਿਆ।
ਅੱਛਾ।
ਇਹ ਜੇ ਇਹੋ ਜਿਹਾ ਕੰਮ ਕਰਨ ਨਾ ਕੀਤਾ ਜਾਵੇ ਜਾਂ ਫੜਿਆ ਜਾਵੇ ਬੰਦਾ, ਤਾਂ ਹੋ ਸਕਦਾ ਵੀ ਲੋਕ ਜਿਹੜੇ ਹੋਰ ਨੇ ਉਹ ਹਟ ਜਾਣ ਇਹ ਚੀਜ਼ਾਂ ਤੋਂ। ਸ- ਪ੍ਰਸ਼ਾਸਨ ਨੂੰ ਕਾਰਵਾਈ ਸਖਤ ਕਰਨੀ ਚਾਹੀਦੀ।
ਇਹ ਜਿਹੜੇ ਦਰਖਤ ਲਾਏ ਹੋਏ ਤੁਹਾਡੇ ਪਿੰਡ ਵਾਲਿਆਂ ਦੇ ਲਾਏ ਹੋਏ ਨੇ ਜਾਂ ਪ੍ਰਸ਼ਾਸਨ ਦੇ ਲਾਏ ਹੋਏ ਨੇ?
ਇਹ ਪ੍ਰਸ਼ਾਸਨ ਦਾ ਇਹ ਨੇ ਜੀ।
ਤੁਸੀਂ ਪਿੰਡ ਵਾਲੇ ਹੋ, ਖੇਤੀਬਾੜੀ ਕਰਦੇ ਹੋ। ਇੱਕ ਨਿੱਜੀ ਸਵਾਲ ਮੈਂ ਤੁਹਾਡੇ ਤੋਂ, ਨਿੱਜੀ ਸਾਰਿਆਂ ਦੀ ਅੱਖ 'ਚ ਆ ਵੀ ਜਿਵੇਂ ਆਹ ਆਪਾਂ ਬੰਨਾ ਦੇਖ ਰਹੇ ਹਾਂ ਨਾ ਵੱਟ ਦਾ, ਇਹਦਾ ਜੋ ਸੜਕ ਦਾ, ਇਹਦੋਂ ਕਿੰਨੇ ਫੁੱਟ ਦੀ ਜਗ੍ਹਾ ਜਿਹੜੀ ਖੇਤ ਕੰਨੀ ਨੂੰ ਹੁੰਦੀ, ਜਿਹੜੀ ਖੇਤ?
ਹਾਂਜੀ, ਇਹ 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 ਸਾਢੇ ਸਤਾਈ ਫੁੱਟ ਦੀ ਸੜਕ ਹੈ ਜੀ।
ਇਹ ਸਾਢੇ ਸਤਾਈ ਫੁੱਟ ਦੀ ਸੜਕ ਆ।
ਹਾਂਜੀ,
ਮਾੜੀ ਜਿਹੀ ਮਿਹਰਬਾਨੀ ਕਰਕੇ ਡਿੰਗ ਨਾਪੋਗੇ ਵੀ ਕਿੰਨੇ ਕਿੰਨੀਆਂ ਡਿੰਗਾਂ ਬਣਦੀਆਂ, ਕਿੰਨੇ ਫੁੱਟ ਬਣਦੀ ਆ ਇਹ?
ਸਾਢੇ ਸਤਾਈ ਫੁੱਟ ਦੇਖ ਲਓ ਕਿੰਨੀ ਹੁੰਦੀ ਹੈ ਜੀ।
ਸਾਢੇ ਸਤਾਈ ਫੁੱਟ ਤਾਂ ਬਹੁਤ ਹੁੰਦੀ ਹੈ, ਇਹਦਾ ਮੈਨੂੰ ਲੱਗਦਾ ਕੁਛ ਨਹੀਂ, ਸਾਰੀ ਜਗ੍ਹਾ ਖਾਧੀ ਹੋਈ ਆ।
ਇਹ ਪੰਜ ਕਰਮ ਦੀ ਸੜਕ ਹੈ ਜੀ ਇਹ।
ਪੰਜ ਕਰਮ ਦੀ ਸੜਕ ਆ। ਲਓ ਅਲਾਰਮ ਜਿਹਾ ਸੁਣ ਰਿਹਾ ਵੀ ਫਾਇਰ ਬ੍ਰਿਗੇਡ ਵਗੈਰਾ ਮੰਗ- ਮੰਗਾਈਏ ਤੁਸੀਂ ਗੱਡੀ ਅੱਗ ਬੁਝਾਊ ਯੰਤਰ?
ਹਾਂਜੀ ਹਾਂ, ਇਹ ਕਿਹਾ ਵੀ ਇਹ ਸ਼ਾਇਦ ਇਹਦੇ ਇਹਦਾ ਕੁਝ ਫਾਇਦਾ ਹੋ ਜਾਊਗਾ ਬੂਟੇ 'ਚ ਪਾਣੀ ਪਾਉਣ ਨਾਲ।
ਤੁਹਾਡਾ ਨਾਂ ਕੀ, ਸ਼ੁਭ ਨਾਮ ਤਾਂ ਦੱਸਿਓ।
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਸੋ ਗੁਰਜੀਤ ਸਿੰਘ ਜੀ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਹੈ ਵੀ ਜਿਹੜੀ ਇਹ ਸੜਕ ਆ ਸਾਢੇ ਸਤਾਈ ਫੁੱਟ ਦੀ ਆ। ਹੁਣ ਤੁਸੀਂ ਸਤਾਈ ਫੁੱਟ, ਬਾਈ ਜੀ ਮਾੜੀਆਂ ਕਰਮਾਂ ਨਾਪਿਓ ਸੜਕ ਦੀਆਂ ਕਿੰਨੀਆਂ ਨੇ ਆ।
ਇਹ ਪੰਜ ਪੰਜ ਕਰਮ ਦੀ ਹੈ ਜੀ, ਪੰਜ ਕਰਮ ਦੀ ਆ।
ਡਿੰਗੇ ਡਿੰਗੇ
ਆਹ ਤਾਂ ਸੜਕ ਜਿਹੜੀ ਸੜਕ ਹੈ, ਸੜਕ ਤਾਂ ਇਹ ਇਹ ਗਿਆਰਾਂ ਫੁੱਟ ਹੁੰਦੀ ਹੈ।
ਗਿਆਰਾਂ ਫੁੱਟ।
ਹਾਂ, ਲੇਕਿਨ ਇਹਦੇ ਆਲੇ ਦੁਆਲੇ ਜਿਹੜੀ ਜਗ੍ਹਾ ਹੁੰਦੀ ਹੈ, ਇਹ ਪੰਜ ਕਰਮ ਦਾ ਸਾਡੇ ਭਰਥਲੇ ਦੇ ਜਿੰਨੇ ਵੀ ਬੰਨੇ ਤੋਂ ਅੰਦਰ ਨੇ, ਸਾਰੀਆਂ ਪੰਜ ਕਰਮ ਦੀਆਂ ਸੜਕਾਂ ਨੇ।
ਇਹ ਪੰਜ ਕਰਮ ਪੰਜਾਬੀ ਦੱਸੋ ਕਿ ਕਿੰਨੇ ਫੁੱਟ ਬਣ ਗਿਆ?
ਸਾਢੇ ਪੰਜ ਫੁੱਟ ਦੀ ਇੱਕ ਕਰਮ ਹੁੰਦੀ ਹੈ।
ਸਾਢੇ ਪੰਜ ਫੁੱਟ ਦੀ
ਹਾਂਜੀ, ਪੱਚੀ ਸਾਢੇ ਸਤਾਈ ਫੁੱਟ ਜਗ੍ਹਾ ਬਣ
ਇੱਕ ਪਾਸੇ ਦੀ ਟੋਟਲੀ।
ਟੋਟਲੀ।
ਸੋ ਕੁਛ ਆਪਾਂ ਜਿਹਨੇ ਅੱਗ ਲਾਈ ਆ ਉਹ ਤਾਂ ਬੰਦਾ ਚਲੋ ਗਲਤ ਹੈਗਾ ਹੀ ਹੈਗਾ। ਖੈਰ ਪਿੰਡ ਵਾਲਿਆਂ ਦੀ ਮੈਂ ਕਹੂੰਗਾ ਡਾਢਾ ਕਸੂਰ ਵਿੱਚ ਹੈਗਾ, ਕਿਉਂ ਖੇਤ ਵਾਲਿਆਂ ਨੂੰ ਸੜਕ ਵਾਹੁਣ ਦਿੰਦੇ ਨੇ ਇਹ, ਸਗੋਂ ਰੁੱਖ ਵੱਧ ਲਾਉਣੇ ਚਾਹੀਦੇ ਨੇ। ਸੋ ਅਲਾਰਮ ਸੁਣ ਰਿਹਾ ਸੀਗਾ ਅੱਗ ਬੁਝਾਊ ਯੰਤਰ ਗੱਡੀ ਦਾ, ਬਾਕੀ ਦੇਖਦੇ ਹਾਂ ਕਦ ਤੱਕ ਪਹੁੰਚਦੀ ਆ ਉਹ, ਹਨਾ। ਖੈਰ ਹੁਣ ਤੱਕ ਤਾਂ ਅੱਗ ਬੁਝ ਚੁੱਕੀ ਆ, ਥੋੜਾ ਧੂਆਂ ਧੂਆਂ ਰਹਿ ਗਿਆ, ਸੇਕ ਹੈਗਾ।
ਆਪਣਾ ਧੂੰਆਂ ਨਿਕਲਦਾ।
ਕਿੰਨੀ ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਗੱਡੀ ਬੁਲਾਈ ਨੂੰ ਦੋਸਤ?
ਪੰਜ ਮਿੰਟ ਹੋਏ ਜੀ।
ਪੰਜ ਮਿੰਟ ਹੋਏ ਨੇ। ਚਲੋ ਠੀਕ ਆ ਦੋਸਤ, ਧੰਨਵਾਦ।